ਜਿੰਦਾਬਾਦ, ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੀ ਭਗਵੰਤ ਮਾਨ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੀ ਭਗਵੰਤ ਮਾਨ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਟੀਨੂੰ ਜੀ ਜਿੰਦਾਬਾਦ, ਜਿੰਦਾਬਾਦ।
ਵਜੋਂ ਜਾਣਿਆ ਜਾਂਦਾ ਅਪਰਾ ਇੱਕ ਇਤਿਹਾਸਕ ਕਸਬਾ ਆ। ਉਸ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਤ ਲੋਕ ਸਭਾ ਤੋਂ
ਇੱਧਰ ਭਾਈ, ਇੱਧਰ ਦੇਖ ਕੇ।
ਆਪ ਦੇ ਹਰਮਨ ਪਿਆਰੇ ਨੇਤਾ, ਜਲੰਧਰ ਤੋਂ ਉਮੀਦਵਾਰ।
ਮਾਨਯੋਗ ਸ਼੍ਰੀ ਪਵਨ ਕੁਮਾਰ ਜੀ ਟੀਨੂ, ਲੋਕ ਸਭਾ ਉਮੀਦਵਾਰ, ਜਲੰਧਰ, ਆਮ ਆਦਮੀ ਪਾਰਟੀ। ਔਰ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਸਾਡੇ ਆਮ ਆਦਮੀ
ਸਾਰੇ ਵਲੰਟੀਅਰ ਸਾਹਿਬਾਨ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਸਾਹਿਬ ਰੋਸ਼ਨ ਲਾਲ ਜੀ ਤੇ ਇਸ ਅਪਰੇ ਦੇ ਸਾਡੇ ਨੌਜਵਾਨ ਆਮ ਆਦਮੀ ਪਾਰਟੀ ਦੇ ਜਤਿੰਦਰ ਸਿੰਘ ਕਾਲਾ ਜੀ, ਪਰਮਜੀਤ ਜੀ, ਸ਼ਾਹਪੁਰੀ ਜੀ, ਡਾਕਟਰ ਮਿੰਟੂ ਸਾਹਿਬ ਮੇਰੇ ਭਰਾ ਗੁਰਮੁਖ ਸਿੰਘ ਫਲਪੋਤਾ ਜੀ, ਸਰਪੰਚ ਭੀਮਾ ਸਾਹਿਬ, ਮੇਰੇ ਬਹੁਤ ਪੁਰਾਣੇ ਡਾਕਟਰ ਕਸ਼ਮੀਰੀ ਲਾਲ ਜੀ, ਸਾਥੀ ਪ੍ਰਭਦਿਆਲ ਜੀ, ਹਾਂ, ਰਮੇਸ਼ ਲਾਲ ਜੀ, ਮੇਸੀ ਭਾਈ ਜੀ, ਸਮ- ਸੇਵਾ ਸਿੰਘ ਜੀ ਸਮਰਾੜੀ ਸਾਹਿਬ ਤੇ ਹੋਰ ਸਾਰੇ ਹੀ, ਆਪਾਂ ਸਾਰੇ ਹੀ ਇੱਕ ਦੂਜੇ ਨੂੰ ਕਾਫੀ ਦੇਰ ਤੋਂ ਪੁਰਾਣੇ ਜਾਣਦੇ ਹਾਂ। ਮੈਂ ਦੋ ਹਜ਼ਾਰ ਚੌਦਾਂ ਚ ਵੀ ਇੱਥੋਂ ਚੋਣ ਲੜੀ ਸੀ ਤੇ ਹੁਣ ਦਸ ਸਾਲ ਹੋ ਗਏ। ਭਰਾਵੋ, ਅਕਾਲੀ ਦਲ ਚੋਂ ਕਿਨਾਰਾ ਕਰਕੇ ਮੈਂ ਆਮ ਆਦਮੀ ਪਾਰਟੀ 'ਚ ਕਿਉਂ ਆਇਆ, ਇਸ ਦੇ ਦੋ ਤਿੰਨ ਕਾਰਨ ਆ। ਇੱਕ ਤਾਂ ਅੱਜ ਲੜਾਈ ਜਿਹੜੀ ਆ ਦੇਸ਼ ਵਿੱਚ, ਉਹ ਦੇਸ਼ ਦੇ ਲੋਕਤੰਤਰ ਨੂੰ ਤੇ ਸੰਵਿਧਾਨ ਨੂੰ ਬਚਾਉਣ ਦੀ ਹੈ ਤੇ ਅਕਾਲੀਦਲ ਅੱਜ ਵੀ ਸਪਸ਼ਟ ਨਹੀਂ ਕਿ ਕੀ ਉਹ ਸੰਵਿਧਾਨ ਦੇ ਹੱਕ ਵਿੱਚ ਆ ਕਿ ਸੰਵਿਧਾਨ ਦੇ ਵਿਰੁੱਧ ਆ। ਪਿਛਲੇ ਤਿੰਨ ਮਹੀਨੇ ਤੋਂ ਮੈਂ ਜੱਦੋ-ਜਹਿਦ ਕਰ ਰਿਹਾ ਸੀ ਕਿ ਅਕਾਲੀਦਲ ਦੀ ਲੀਡਰਸ਼ਿਪ ਪਿਛਲੇ ਤਿੰਨ ਮਹੀਨੇ ਤੋਂ ਮੈਂ ਜੱਦੋਜਹਿਦ ਕਰ ਰਿਹਾ ਸੀ ਕਿ ਉਹ ਪਾਰਟੀ ਡਟ ਕੇ ਮੋਦੀ ਦੇ ਖਿਲਾਫ, ਬੀਜੇਪੀ ਦੇ ਖਿਲਾਫ ਸੰਵਿਧਾਨ ਨੂੰ ਬਚਾਉਣ ਲਈ ਐਲਾਨ ਕਰੇ, ਪਰ ਭਰਾਵੋ, ਉਹ ਪਤਾ ਨਹੀਂ ਉਹਨਾਂ ਦੇ ਅੰਦਰ ਕਾਹਦਾ ਡਰ ਆ, ਕਾਹਦਾ ਖੌਫ ਆ, ਅੱਜ ਤੱਕ ਵੀ ਉਹਨਾਂ ਨੇ ਸੰਵਿਧਾਨ ਦੇ ਹੱਕ ਵਿੱਚ ਬਿਆਨ ਨਹੀਂ ਦਿੱਤਾ। ਤੇ ਮੈਂ ਆਪਣਾ ਨਾਂ ਇਤਿਹਾਸ ਦੇ ਪੰਨਿਆਂ ਤੇ ਸੰਵਿਧਾਨ ਵਿਰੋਧੀਆਂ ਵੱਲ ਨਹੀਂ ਲਿਖਾ ਸਕਦਾ ਸੀ। ਮੈਨੂੰ ਇਹ ਫੈਸਲਾ ਲੈਣਾ ਹੀ ਪੈਣਾ। ਮੇਰੇ ਕੋਲ ਦੋ ਹੀ ਆਪਸ਼ਨ ਸੀ, ਜਾਂ ਤਾਂ ਘਰ ਬਹਿੰਦਾ ਤੇ ਜਾਂ ਫਿਰ ਸੰਵਿਧਾਨ ਦੀ ਲੜਾਈ 'ਚ ਆਮ ਆਦਮੀ ਪਾਰਟੀ ਦਾ ਸਾਥ ਦਿੰਦਾ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਦਫ਼ਤਰ 'ਚ ਡਾਕਟਰ ਅੰਬੇਦਕਰ ਸਾਹਿਬ ਦੀ ਫੋਟੋ ਸੁਸ਼ੋਭਿਤ ਕੀਤੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਸੁਸ਼ੋਭਿਤ ਕੀਤੀ। ਉਹ ਭਰਾਵੋ, ਇਹ ਗੱਲ ਕਾਂਗਰਸ ਨੂੰ ਚੇਤੇ ਕਿਉਂ ਨਹੀਂ ਆਈ? ਉਹ ਕਿਉਂ ਨਹੀਂ ਕਰ ਸਕੇ? ਦੇਸ਼ ਦੇ ਇਹਨਾਂ ਮਹਾਨ ਸਪੂਤਾਂ ਦੀਆਂ ਫੋਟੋਆਂ ਸੁਸ਼ੋਭਿਤ ਨਹੀਂ ਕਰ ਸਕੇ। ਕਾਂਗਰਸ ਤਾਂ ਵੈਸੇ ਵੀ ਸੰਵਿਧਾਨ ਨੂੰ ਕਮਜ਼ੋਰ ਕਰਦੀ ਰਹੀ ਹੈ, ਸੰਵਿਧਾਨ ਨੂੰ ਲਾਗੂ ਕਰਨ ਵਿੱਚ ਆਨਾਕਾਨੀ ਕਰਦੀ ਰਹੀ ਹੈ, ਸੰਵਿਧਾਨ ਦੇ ਵਿੱਚ ਕਈ ਤਬਦੀਲੀਆਂ ਕਰਨ ਦੀ ਜ਼ਿੰਮੇਵਾਰ ਕਾਂਗਰਸ ਹੈ। ਇੱਕੋ ਇੱਕ ਨਰੋਲ, ਸਪਸ਼ਟ, ਲੜਾਕੂ, ਨਵੀਂ ਲਹਿਰ, ਮਜ਼ਬੂਤ ਇੰਜਣ, ਮੇਰਾ ਭਾਵ ਅਰਵਿੰਦ ਕੇਜਰੀਵਾਲ ਦੀ ਲਹਿਰ ਆ, ਜਿਹੜੀ ਦੇਸ਼ ਵਿੱਚ ਜਿਹੜੀ ਦੇਸ਼ ਵਿੱਚ ਠੋਕ ਕੇ ਤਾਨਾਸ਼ਾਹ ਦੇ ਨਾਲ ਸਿੱਧੀ ਲੜਾਈ ਲੜ ਰਹੀ ਹੈ। ਕਾਂਗਰਸੀ ਸਿੱਧੀ ਲੜਾਈ ਨਹੀਂ ਲੜ ਰਹੇ, ਕਾਂਗਰਸੀਆਂ ਤੋਂ ਡਰਦਾ ਵੀ ਨਹੀਂ। ਉਹ ਕਹਿੰਦੇ ਰਾਹੁਲ ਗਾਂਧੀ ਨੂੰ ਤਾਂ ਅਸੀਂ ਧੂੜ ਚਟਾ ਚੁੱਕੇ ਹਾਂ ਚੌਦਾਂ 'ਚ, ਅਸੀਂ ਤਾਂ ਉੱਨੀ 'ਚ ਵੀ ਉਹਨੂੰ ਹਰਾ ਚੁੱਕੇ ਹਾਂ। ਉਹਨਾਂ ਨੂੰ ਭੈ ਆ ਜੇ, ਉਹ ਭੈ ਸਿਰਫ ਅਰਵਿੰਦ ਕੇਜਰੀਵਾਲ ਦਾ ਤੇ ਆਮ ਪਾਰਟੀ ਦੇ ਵਲੰਟੀਅਰਸ ਦਾ। ਇਹ ਨਵੀਂ ਲਹਿਰ ਆ, ਇਹ ਆਮ ਲੋਕਾਂ ਨੇ ਆਪਣੇ ਵਾਸਤੇ ਪਾਰਟੀ ਬਣਾਈ ਆ। ਇਹ ਘਰਾਣਿਆਂ ਵਿੱਚੋਂ ਨਿਕਲੀ ਪਾਰਟੀ ਨਹੀਂ, ਵੱਡੇ ਵੱਡੇ ਘਰਾਣਿਆਂ ਨੂੰ ਨਹੀਂ ਰਿਪਰੈਜ਼ੈਂਟ ਕਰਦੀ। ਇਹਦੀ ਮਾਲਕੀ ਆਮ ਲੋਕਾਂ ਦੀ ਮਾਲਕੀ ਹੈ। ਇਹ ਲਹਿਰ ਆ, ਇਸ ਲਹਿਰ ਨੂੰ ਬੀਜੇਪੀ ਰੋਕਣਾ ਚਾਹੁੰਦੀ ਆ।
ਇਸ ਕਰਕੇ ਭਰਾਵੋ, ਆਪਾਂ ਇਹਦਾ ਸਾਥ ਦੇਈਏ। ਆ ਨੱਬੇ ਪਰਸੈਂਟ ਬਿਜਲੀ ਦੇ ਬਿੱਲ ਜ਼ੀਰੋ ਹੋ ਗਏ। ਉਹ ਯਾਰ, ਪਹਿਲਾਂ ਕੋਈ ਪਾਰਟੀ ਕਰ ਹੀ ਨਹੀਂ ਸਕੀ। ਪਹਿਲਾਂ ਤਾਂ ਇਹ ਕਹਿ ਦਿੰਦੇ ਸੀ ਸਾਡਾ ਖਜ਼ਾਨਾ ਖਾਲੀ ਆ, ਗਰੀਬਾਂ ਵਾਰੀ ਖਜ਼ਾਨਾ ਖਾਲੀ ਹੋ ਜਾਂਦਾ ਸੀ। ਆ ਭਗਵੰਤ ਸਿੰਘ ਮਾਨ ਨੇ ਪਤਾ ਨਹੀਂ ਭਰਾਵਾ ਕਿੱਦਾਂ ਖਜ਼ਾਨਾ ਭਰ ਲਿਆ, ਨੱਬੇ ਪਰਸੈਂਟ ਜ਼ੀਰੋ ਬਿੱਲ ਹੋ ਗਏ। ਇਸ ਕਰਕੇ ਆਪਾਂ ਨੂੰ ਇਸ ਇਮਾਨਦਾਰ ਮੁੱਖ ਮੰਤਰੀ, ਇਮਾਨਦਾਰ ਸਰਕਾਰ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਪੰਜਾਬ ਤਰੱਕੀ ਦੇ ਰਸਤੇ ਤੇ ਪੈ ਸਕੇ। ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਮੈਂ ਪਿਛਲੀ ਸਟੇਜ ਤੇ ਵੀ ਦੱਸ ਕੇ ਆਇਆ, ਇੱਕ ਜਿੱਦਣ ਸਾਡੀ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਇੱਕ ਗਰੀਬ ਗੁੱਜਰ ਮਠਿਆਈ ਦਾ ਡੱਬਾ ਲੈ ਕੇ ਆਇਆ। ਮੈਂ ਸੋਚਿਆ ਵੀ ਇਹ ਵਿਆਹ ਦਾ ਸੱਦਾ ਦੇਣ ਆਇਆ। ਮੈਂ ਉਹਨੂੰ ਉੱਦਾਂ ਹੀ ਪੁੱਛ ਲਿਆ, ਮੈਂ ਕਿਹਾ ਕਿੰਨੀ ਤਰੀਕ ਨੂੰ ਵਿਆਹ? ਕਹਿੰਦੇ ਨਹੀਂ ਵਿਆਹ ਨਹੀਂ ਜੀ, ਮੇਰੇ ਮੁੰਡੇ ਨੂੰ ਕਹਿੰਦਾ ਸਪੋਰਟਸ ਮਹਿਕਮੇ 'ਚ ਨੌਕਰੀ ਮਿਲ ਗਈ ਆ, ਮੈਂ ਤਾਂ ਸਾਰੀ ਆਮ ਆਦਮੀ ਪਾਰਟੀ ਨੂੰ ਮੂੰਹ ਮਿੱਠਾ ਕਰਾਉਣਾ। ਉਹ ਕਹਿੰਦਾ ਜੀ ਚਾਰ ਸਾਲ ਤੋਂ ਉਹ ਵਿਚਾਰਾ ਪੜ੍ਹਾਈ ਕਰਦਾ ਸੀ, ਕਹਿੰਦਾ ਮੈਂ ਸਾਰੇ ਹੀ ਪਸ਼ੂ ਵੇਚ ਕੇ ਉੱਤੇ ਲਾ ਦਿੱਤੇ, ਸੁਪਨਾ ਟੁੱਟਦਾ ਜਾਂਦਾ ਸੀ। ਕਹਿੰਦਾ ਮੇਰਾ ਮੇਰੀ ਘਰ ਵਾਲੀ ਵੀ ਲੜਦੀ ਸੀ ਵੀ ਪੜ੍ਹਾਉਣ ਦੀ ਕੀ ਲੋੜ ਸੀ। ਉਹ ਕਹਿੰਦਾ ਹੁਣ ਨੌਕਰੀ ਮਿਲੀ ਜਦੋਂ ਭਗਵੰਤ ਮਾਨ ਆਇਆ। ਆਮ ਪਰਿਵਾਰਾਂ ਦੇ ਬੱਚੇ ਉਮੀਦ ਕਰ ਸਕਦੇ ਕਿ ਹੁਣ ਨੌਕਰੀ ਮਿਲੂਗੀ। ਤਰਤਾਲੀ ਹਜ਼ਾਰ ਬੱਚਿਆਂ ਨੂੰ ਮਿਲੀ, ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਮਿਲੀ ਆ। ਇਹੀ ਕੰਮ ਹੁੰਦਾ ਸਰਕਾਰ ਦਾ। ਆਮ ਆਦਮੀ ਕਲੀਨਿਕ ਬਣ ਗਏ, ਅੱਸੀ ਤਰ੍ਹਾਂ ਦੀਆਂ ਦਵਾਈਆਂ ਮਿਲ ਰਹੀਆਂ। ਬੱਤੀ ਐਤਕੀ ਗਈ ਨਹੀਂ, ਟਿਊਬਲਾਂ ਦੀ ਬੱਤੀ ਪੂਰੀ ਆਈ, ਇੱਕ ਲੀਟਰ ਵੀ ਡੀਜ਼ਲ ਖਰਚਣਾ ਨਹੀਂ ਪਿਆ ਜ਼ਿਮੀਂਦਾਰਾਂ ਨੂੰ। ਹੋਰ ਕੀ ਚਾਹੀਦਾ ਜੀ? ਫਸਲ ਟਾਈਮ ਨਾਲ ਚੱਕੀ ਗਈ, ਪੇਮੈਂਟ ਟਾਈਮ ਨਾਲ ਆ ਗਈ, ਕੰਮ ਸਾਰੇ ਹੋਈ ਜਾਂਦੇ ਆ। ਤੋ ਭਰਾਵਾ, ਮੈਂ ਤਾਂ ਭਰਾਵੋ ਇਹੀ ਬੇਨਤੀ ਕਰਦਾ ਵੀ ਸਿਰਫ ਦੋ ਸਾਲ ਹੋਏ ਆ, ਤਿੰਨ ਹਜ਼ਾਰ।